Hoshiarpur Nagar Nigam ਵਿਖੇ ਠੇਕੇ ਤੇ ਸਫਾਈ ਸੇਵਕ ਦੀ ਅਸਾਮੀ ਤੇ ਇੱਕ ਔਰਤ ਨੂੰ ਨਿਯੁਕਤੀ ਪੱਤਰ ਜਾਰੀ ਕਰਨ ਸੰਬੰਧੀ MC Surinder Kumar Bhatti ਨੇ ਚੱਕੇ ਸਵਾਲ, ਕੀਤੀ ਪ੍ਰੈਸ ਕਾਨਫਰੰਸ। ਜਾਣੋ ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਸਾਰੇ ਆਪਣੇ ਪੱਤਰਕਾਰ ਵੀਰਾਂ ਦਾ ਦਿਲ ਤੋਂ ਗਹਿਰਾਈਆਂ ਧੰਨਵਾਦ ਕਰਦਾ ਵਾਂ, ਜੋ ਸਾਡੇ ਹੱਕਾਂ ਲਈ ਸਾਡੇ ਛੋਟੇ ਜਿਹੇ ਸੁਨੇਹੇ ਤੇ ਆ ਕੇ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਆ। ਧੰਨਵਾਦ ਜੀ। ਅੱਜ ਮਸਲਾ ਇਹ ਆ ਜੀ ਕਿ 2023, 31/5/2023 ਚ ਇੱਕ ਸਫਾਈ ਕਰਮਚਾਰੀਆਂ ਦੀ ਨਾ ਇੱਕ ਜੁਆਇਨਿੰਗ ਹੋਈ ਸੀਗੀ, ਜੋ ਪੋਸਟਾਂ ਨਿਕਲੀਆਂ ਸੀਗੀਆਂ 170 ਤੋਂ 180 ਦੇ ਵਿੱਚ, ਜੋ ਉਹਦੇ ਦੌਰਾਨ 100 ਬੰਦੇ ਨੂੰ ਆਰਡਰ ਦਿੱਤੇ ਸੀਗੇ ਸਫਾਈ ਕਰਮਚਾਰੀਆਂ ਨੂੰ, ਜਿਹਦੇ ਵਿੱਚ 35 ਤੋਂ 36 ਬੰਦਿਆਂ ਨੇ ਜੁਆਇਨਿੰਗ ਨਹੀਂ ਕੀਤੀ ਸੀਗੀ। ਉਹਦਾ ਇੱਕ ਪ੍ਰੋਟੋਕਾਲ ਹੁੰਦਾ ਵਾ, ਜਿਹੜਾ ਬੰਦਾ ਜੁਆਇਨਿੰਗ ਨਹੀਂ ਕਰਦਾ ਨਾ, ਉਹਨੂੰ 15 ਦਿਨ ਦੇ ਵਿੱਚ ਪਹਿਲਾਂ ਤਾਂ ਜੁਆਇਨਿੰਗ ਕਰਨੀ ਪੈਂਦੀ ਆ ਤੇ 15 ਦਿਨ ਦੇ ਵਿੱਚ ਉਹਨੂੰ ਆਪਣਾ ਕਰੈਕਟਰ ਸਰਟੀਫਿਕੇਟ, ਜੋ ਉਹਦੀ PCC ਜਿਹਨੂੰ ਕਹਿੰਦੇ ਆ, ਉਹ ਹੋ ਕੇ ਡਿਪਾਰਟਮੈਂਟ ਨੂੰ ਜਾਂਦੀ ਆ ਕਿ ਇਹ ਬੰਦੇ ਦਾ ਕਰੈਕਟਰ ਬਿਲਕੁਲ ਸਹੀ ਹੈ ਤੇ ਇਹਨੂੰ ਨੌਕਰੀ ਤੇ ਲਿੱਤਾ ਜਾਵੇ। ਪਰ ਇਸ ਦੌਰਾਨ ਕੁਝ 32 ਤੋਂ 37 ਬੰਦਿਆਂ ਨੇ ਜਿਨ੍ਹਾਂ ਨੇ ਜੁਆਇਨਿੰਗ ਨਹੀਂ ਕੀਤੀ ਸੀਗੀ, ਤੇ ਉਹਦੇ ਵਿੱਚ ਕਿ 15 ਦਿਨ ਦਾ ਨੋਟਿਸ ਦੇ ਨਹੀਂ ਕੀਤਾ ਤੇ 6 ਮਹੀਨੇ ਲਗਾਤਾਰ ਨਗਰ ਨਿਗਮ ਉਹਨੂੰ ਨੋਟਿਸ ਕਰਦਾ ਵਾ ਕਿ ਤੂੰ ਆਪਣਾ ਜਵਾਬ ਤਲਬੀ ਦੇ ਕਿ ਤੂੰ ਆ ਕੇ ਜੁਆਇਨਿੰਗ ਕਿਉਂ ਨਹੀਂ ਕੀਤੀ। ਉਹ 6 ਮਹੀਨੇ 'ਚ ਨਹੀਂ ਆਉਂਦਾ ਤਾਂ ਉਸ ਪੋਸਟ ਨੂੰ ਖਤਮ ਕੀਤਾ ਜਾਂਦਾ ਵਾ। ਪਰ ਅੱਜ ਸੰਨ 23 ਤੋਂ ਲੈ ਕੇ 25 ਤੱਕ ਆ ਗਿਆ ਵਾ। ਇੱਕ ਲੜਕੀ ਲੱਕੀ ਸਨ of Kuldeep Sondhi, district Jalandhar ਦੀ ਆ, ਜਿਹਨੇ ਉਸ 23 ਨੂੰ ਆਰਡਰ ਹੋਏ ਸੀਗੇ ਤੇ ਪਰ ਉਹਨੇ ਆਪਣੀ ਨੌਕਰੀ ਦੀ ਜੁਆਇਨਿੰਗ ਨਹੀਂ ਕੀਤੀ। ਉਹ ਹੁਣ ਕਾਰਪੋਰੇਸ਼ਨ ਦੇ ਵਿੱਚ ਕੁਛ ਕਰਪਟ ਅਫਸਰ, ਕੁਛ ਪ੍ਰਧਾਨ ਰਲੇ ਪਏ ਆ, ਜਿਹੜੇ ਇਸ ਚੀਜ਼ ਨੂੰ ਉਹਨੂੰ 2 ਸਾਲ ਬਾਅਦ ਦੁਬਾਰਾ ਸਫਾਈ ਕਰਮਚਾਰੀ ਦੇ ਆਰਡਰ ਦਵਾ ਰਹੇ ਆ। ਕਿਉਂਕਿ ਇਸ ਮਸਲੇ ਵਿੱਚ ਸਾਡੇ ਕੌਂਸਲਰਾਂ ਦੀ ਮੀਟਿੰਗ ਦੇ ਵਿੱਚ ਇਹ ਮਤਾ ਪਾਸ ਵੀ ਹੋ ਚੁੱਕਾ ਵਾ ਕਿ ਜਿਹੜੇ ਬੰਦੇ ਨੇ ਜੁਆਇਨਿੰਗਾਂ ਨਹੀਂ ਕੀਤੀਆਂ, ਉਹਨਾਂ ਦੀ ਪੋਸਟਾਂ ਨੂੰ ਭੰਗ ਕਰਕੇ ਜਿਹੜੇ ਮੈਰਿਟ ਲਿਸਟ ਦੇ ਹਿਸਾਬ ਨਾਲ ਪਹਿਲਾਂ ਜਿਹਨਾਂ ਦੀ ਮੈਰਿਟ ਉਸ ਤੋਂ ਬਾਅਦ ਬਣਦੀ ਆ ਕਿ ਉਹਨਾਂ ਨੂੰ ਜੁਆਇਨਿੰਗ ਕੀਤੀ ਜਾਵੇ। ਲੇਕਿਨ ਉਹ ਕਰਨ, ਪਰ ਜਿਨ੍ਹਾਂ ਨੇ 2 ਸਾਲ ਪਹਿਲਾਂ ਜੁਆਇਨਿੰਗ ਨਹੀਂ ਕੀਤੀ, ਉਹਨਾਂ ਨੂੰ 2 ਸਾਲ ਬਾਅਦ ਆਰਡਰ ਕਿਉਂ ਦੇ ਰਹੇ ਆ? ਉਹਦੇ ਵਿੱਚ ਸੂਤਰਾਂ ਅਨੁਸਾਰ ਬਹੁਤ ਵੱਡੀ ਅਮਾਉਂਟ ਲਿੱਤੀ ਜਾ ਰਹੀ ਆ ਕਾਰਪੋਰੇਸ਼ਨ ਦੇ ਕੁਝ ਅਫਸਰਾਂ, ਕੁਝ ਪ੍ਰਧਾਨਾਂ ਨੂੰ ਵਿੱਚ ਪਾ ਕੇ।
ਪ੍ਰਧਾਨ ਜੀ, ਸੂਤਰ ਕੀ ਹੈ?
ਸੂਤਰ ਭਾਜੀ ਇਹ ਆ, ਇਹ ਸਿੱਧੀ ਸਿੱਧੀ ਆ, ਤਾਂ ਕਿ ਤੁਹਾਨੂੰ ਦਊਂਗਾ। ਇਹਦੇ ਚ ਲਿਖਿਆ ਪਿਆ ਆਹ 23 ਤਰੀਕ ਨੂੰ ਆਰਡਰ ਹੋਏ ਸੀਗੇ ਸਨ 23 ਚ, ਉਹਨੇ ਜੁਆਇਨਿੰਗ ਨਹੀਂ ਕੀਤੀ, ਉਹਦੇ ਦੱਸਿਆ ਉਹਦਾ ਐਕਸੀਡੈਂਟ ਹੋ ਗਿਆ, ਆਹ ਹੋ ਗਿਆ।
ਨਹੀਂ, ਆਪਾਂ ਤੁਹਾਡੀ ਗੱਲ ਨਾਲ ਸਹਿਮਤ ਹੈਗੇ ਆ। ਤੁਸੀਂ ਇੱਕ ਸਿੱਧਾ ਸਿੱਧਾ ਆਰੋਪ ਲਗਾਇਆ ਨਗਰ ਨਿਗਮ ਦੇ ਉੱਤੇ ਕਿ ਉਹਨਾਂ ਨੇ ਅਮਾਉਂਟ ਲਈ ਹੈ।
ਜੀ।
ਕਿੰਨੀ ਅਮਾਉਂਟ ਹੈ?
ਭਾਜੀ, ਅਮਾਉਂਟ ਹੋ ਗਈ ਕੁਛ, ਮੇਰੀ ਬੇਨਤੀ ਸੁਣੋ, ਮੇਰੇ ਤੱਕ ਭਾਜੀ, ਅਮਾਉਂਟ ਤੋਂ ਬਗੈਰ ਇਹ ਕਾਗਜ਼ ਤਿਆਰ ਨਹੀਂ ਹੋਊਗਾ ਆਰਡਰਾਂ ਦਾ। ਤੁਸੀਂ ਗੱਲ ਨੂੰ ਸਮਝੋ ਇੱਕ ਮਿੰਟ। ਜੋ ਵੀ ਹੋਊਗਾ ਉਹਦੀ 2 ਸਾਲ ਬਾਅਦ ਤੁਸੀਂ ਦੱਸੋ, ਤੁਸੀਂ ਸਾਰੇ ਆਪਾਂ ਪੜ੍ਹੇ ਲਿਖੇ ਆ ਇੱਥੇ, 2 ਸਾਲ ਬਾਅਦ ਕਿੱਦਾਂ ਜੁਆਇਨਿੰਗ ਹੋ ਜਾਏਗੀ ਉਹਦੀ, ਜਿਹੜੀ ਹਾਊਸ ਦੇ ਵਿੱਚ ਵੀ ਉਹ ਪੋਸਟ ਨੂੰ ਭੰਗ ਕੀਤਾ ਪਿਆ ਵਾ, ਜਿਹਦਾ ਮਤਾ ਪਾਸ ਕਰਕੇ ਚੰਡੀਗੜ੍ਹ ਤੱਕ ਸਾਰਾ ਭੇਜ ਦਿੱਤਾ ਗਿਆ, ਉਹਨੂੰ ਦੁਬਾਰਾ ਆਰਡਰ ਕਿਸ ਤਰ੍ਹਾਂ ਹੋ ਜਾਊਗਾ? ਨਾਲੇ ਇਹਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਇਹ ਮੰਗੀ ਸੀਗੀ ਕਿ ਅਸੀਂ ਉਹ ਬੰਦੇ ਰੱਖ ਰਹੇ ਜਿਨ੍ਹਾਂ ਕੋਲ 5 ਸਾਲ ਦਾ ਐਕਸਪੀਰੀਅੰਸ। ਕਿਆ ਇਹਨਾਂ ਕੋਲ 5 ਸਾਲ ਦਾ ਐਕਸਪੀਰੀਅੰਸ? ਕਿਹੜੀ ਜਗ੍ਹਾ ਤੇ ਨੌਕਰੀ ਕੀਤੀ ਆ? ਸਾਨੂੰ ਐਡਵਰਟਾਈਜ਼ਮੈਂਟ, ਇਹਨਾਂ ਨੇ ਐਡਵਰਟਾਈਜ਼ਮੈਂਟ ਕੀਤੀ ਆ ਕਿ ਕਾਰਪੋਰੇਸ਼ਨ ਦੀਆਂ ਭਰਤੀਆਂ ਹੋਣੀਆਂ ਸਫਾਈ ਕਰਮਚਾਰੀ ਦੀਆਂ। ਕਿਆ ਲੋੜ ਸੀਗੀ? ਸਾਡੇ ਕੋਲ 10-10, 15-15 ਸਾਲ ਦੇ ਐਕਸਪੀਰੀਅੰਸ ਵਾਲੇ ਸਾਡੇ ਸਫਾਈ ਕਰਮਚਾਰੀ, ਸੀਵਰਮੈਨ, ਮਾਲੀ ਸਾਡੇ ਕੋਲ ਬੈਠੇ ਆ। ਸਾਨੂੰ ਉਹਦਾ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਹੀ ਨਹੀਂ। ਐਡਵਰਟਾਈਜ਼ਮੈਂਟ ਕਰਨ ਦਾ ਮਤਲਬ ਕੀ ਆ ਕਿ ਅਸੀਂ 5 ਸਾਲ ਦਾ ਜਿਹੜਾ ਫੰਡਾ ਰੱਖੀਏ, ਉਹਦੇ 'ਚ ਪੂਰਾ ਪੰਜਾਬ ਜੁਆਇਨਿੰਗ ਲਿਆਏਗਾ ਕਿ ਉਹਦੇ ਵਿੱਚ ਕਰਪਸ਼ਨ ਹੋਏਗੀ?
ਭਾਜੀ, ਇਕੱਲੀ ਇਹ ਕੁੜੀ ਹੈ ਜਾਂ ਹੋਰ ਵੀ ਹੈ?
ਭਾਜੀ, ਮੇਰੇ ਤੱਕ ਬਹੁਤ ਮੁਸ਼ਕਲ ਇਹ ਕਾਗਜ਼ ਪਹੁੰਚਿਆ ਵਾ। ਇਹ ਫਾਈਲ ਇਸ ਆਪਣੇ ਸੁਪਰਡੈਂਟ ਗੁਰਮੇਲ ਸਿੰਘ ਜੀ ਕੋਲ ਪਈ ਆ। ਗੁਰਮੇਲ ਸਿੰਘ ਜੀ ਕੋਲ ਡਾਇਰੈਕਟ ਫਾਈਲ ਤਾਂ ਆਈ ਨਹੀਂ ਹੈਗੀ, ਉਹਨੇ ਡਾਇਰੈਕਟ ਚੱਕੀ ਨਹੀਂ ਹੈਗੀ। ਕਿਸੇ ਅਫਸਰ ਨੇ ਵੱਡੇ ਨੇ ਮਾਰਕ ਕਰਕੇ ਭੇਜੀ ਉਹਦਾ ਕਰਾ, ਉਹ ਖੁਦ ਅਗਲਾ ਪਛਤਾਉਂਦਾ ਪਿਆ ਵਾ। ਇਹ ਕਾਗਜ਼ ਮੇਰੇ ਤੱਕ ਕਿੱਦਾਂ ਪਹੁੰਚੇ, ਮੈਨੂੰ ਤਾਂ ਪਤਾ ਵਾ। ਇਹ ਇੱਕ ਕਾਗਜ਼ ਪਹੁੰਚੇ, ਹੋਰ ਕਾਗਜ਼ ਕਿੰਨੇ ਹੋਊਗੇ? ਤੁਸੀਂ ਮੇਰੀ ਗੱਲ ਦਾ ਸਮਝੋ। ਇਹਨਾਂ ਪੰਜ
ਪਹਿਲਾਂ ਇੱਕ ਚੀਜ਼ ਕਲੀਅਰ ਕਰੋ, ਐਡਵਰਟਾਈਜ਼ਮੈਂਟ ਦੀ ਜਿਹੜੀ ਤੁਸੀਂ ਗੱਲ ਕੀਤੀ, ਇਹ ਐਡਵਰਟਾਈਜ਼ਮੈਂਟ ਕਦੋਂ ਪਬਲਿਸ਼ ਕੀਤੀ?
ਇਹ 23 ਚ।
2023?
23 ਚ।
ਠੀਕ ਹੈ।
ਉਸ ਵੇਲੇ ਸਾਡੇ ਕੋਲ 300 ਬੰਦਾ ਐਕਸਪਾਇਰ ਪਿਆ ਸੀਗਾ ਕਿ ਜਿਨ੍ਹਾਂ ਨੂੰ ਅਸੀਂ ਰੈਗੂਲਰ ਕਰ ਸਕਦੇ, ਜਿਹਨਾਂ ਨੂੰ ਡੀਸੀ ਰੇਟ ਕਰ ਸਕਦੇ ਸੀਗੇ, ਜਿਨ੍ਹਾਂ ਕੋਲ 10 ਤੋਂ 15 ਸਾਲ ਦਾ ਸਫਾਈ ਕਰਮਚਾਰੀ, ਸੀਵਰਮੈਨ ਤੇ ਮਾਲੀ ਸਾਡੇ ਕੋਲ ਪ੍ਰੈਜ਼ੈਂਟ ਸੀਗਾ, ਜਿਨ੍ਹਾਂ ਕੋਲ ਫੁੱਲ ਐਕਸਪੀਰੀਅੰਸ। ਇਹਨਾਂ ਨੇ 5 ਸਾਲ ਦਾ ਕਿਉਂ ਚ ਰੱਖਿਆ ਕਿ ਅਸੀਂ 5 ਸਾਲ ਦਾ ਐਕਸਪੀਰੀਅੰਸ ਲੈਣਾ? ਉਹ ਤਾਂ ਰੱਖਿਆ, ਉਹ ਵੀ ਕਰਪਸ਼ਨ ਦਾ ਇੱਕ ਚੋਰ ਰਸਤਾ।
ਇਹ ਇੱਕੋ ਹੀ ਰੱਖੀ ਹੈ ਕਿ ਹੋਰ ਵੀ ਹੈ?
ਭਾਜੀ, ਮੇਰੇ ਤੱਕ ਇੱਕ ਕਾਗਜ਼ ਪਹੁੰਚਿਆ, ਆਪ ਜੀ ਨੂੰ ਬੇਨਤੀ ਕਰ ਰਹੇ ਆ, ਹੋਰ ਕਿੰਨੇ ਹੋਣਗੇ ਇਹਨਾਂ ਨੂੰ ਪਤਾ। 32 ਤੋਂ 37 ਬੰਦੇ ਸੀਗੇ ਜੋ ਮੀਟਿੰਗ 'ਚ ਪਾਸ ਹੋਇਆ ਉਹ ਮਤਾ
ਐਡਵਰਟਾਈਜ਼ਮੈਂਟ ਦੀ ਕਾਪੀ ਵੀ ਹੈ ਤੁਹਾਡੇ ਕੋਲ?
ਸਰ, ਉਹ ਨਹੀਂ, ਉਹ ਤਾਂ ਦੇਖੋ ਕਾਰਪੋਰੇਸ਼ਨ 'ਚ ਹੁੰਦੀ ਆ।
ਤੇ ਸਰ, ਨਲ ਐਂਡ ਵਾਇਡ ਹੋ ਗਈ।
ਭਾਜੀ, ਭੱਟੀ ਸਾਹਿਬ, ਹੁਣ ਜੁਆਇਨਿੰਗ ਕਰ ਲਈ ਉਹਨਾਂ ਨੇ?
ਨਹੀਂ ਭਾਜੀ, ਮੈਂ ਤਦੇ ਤੁਹਾਡਾ ਰਸਤਾ ਫੜਿਆ ਕਿ ਇਹ ਜੁਆਇਨਿੰਗ ਨਾ ਹੋਵੇ, ਜਿਨ੍ਹਾਂ ਦਾ ਸਹੀ ਹੱਕ ਬਣਦਾ ਉਹਨਾਂ ਨੂੰ ਮਿਲੇ। ਮੈਂ ਤੁਹਾਡੇ ਨਾਲ ਹੀ ਇਹੀ ਕਰਨਾ। ਇੱਕ ਹੋਰ ਤੁਹਾਡੇ ਗੱਲ 'ਚ ਧਿਆਨ ਲਿਆ ਦਵਾਂ, ਜਦੋਂ 2023 'ਚ ਇਹ ਨਿਕਲੀਆਂ ਸੀ ਨੌਕਰੀਆਂ, ਉਹਦੇ ਵਿੱਚ ਬਹੁਤ ਵੱਡੀ ਕਰਪਸ਼ਨ ਹੋਈ ਸੀਗੀ, ਜਿਹੜੀ ਤੁਹਾਡੇ ਕਈ ਪੱਤਰਕਾਰਾਂ ਤੱਕ ਗੱਲ ਪਹੁੰਚੀ ਸੀ। ਇੱਕ ਕੋਈ ਯੂਨੀਅਨ ਦਾ ਨੁਮਾਇੰਦਾ ਸੀਗਾ, ਜਿਹੜੀ ਕਮਰੇ ਦੇ ਵਿੱਚ 2.5-2.5 ਲੱਖ ਰੁਪਈਆ ਅਮਾਉਂਟ ਫਿਕਸ ਕਰ ਰਿਹਾ ਸੀਗਾ। ਉਸ ਦੌਰਾਨ ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਤੱਕ ਗੱਲ ਗਏ ਸੀ ਕਿ ਸਾਡੀ ਗੱਲ ਨਹੀਂ ਸੁਣਵਾਈ ਹੋਈ ਸੀ ਨਾ, ਫਿਰ ਅਸੀਂ ਵਿਜੀਲੈਂਸ ਜਲੰਧਰ ਰੇਂਜ ਗਏ ਸੀਗੇ।
ਐਸਐਸਪੀ ਵਿਜੀਲੈਂਸ ਨੇ ਸਾਨੂੰ ਕਿਹਾ ਵੀ ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ, ਤੁਸੀਂ ਸੀਐਮ ਪੋਰਟਰੇਟ ਤੇ ਇਹਨੂੰ ਪਾ ਦਿਓ ਕਿ ਤੇ ਕਾਰਵਾਈ ਹੋ ਜਾਏਗੀ।
ਪ੍ਰਧਾਨ ਜੀ, ਜਿਹੜਾ ਹੁਣ ਦਾ ਮੈਟਰ ਹੈ ਉਹ ਇਹ ਹੈ ਵੀ ਜਿਹੜੀ ਪਹਿਲੀ ਅਪਾਇੰਟਮੈਂਟ ਸੀ ਉਹ ਨਲ ਐਂਡ ਵੋਇਡ ਹੋ ਚੁੱਕੀ ਹੈ।
ਹਾਂਜੀ।
ਠੀਕ ਹੈ ਜੀ?
ਹਾਂਜੀ।
ਤੇ ਉਹ ਨਲ ਐਂਡ ਵੋਇਡ ਹੋਣ ਦੇ ਬਾਵਜੂਦ ਵੀ ਜਿਹੜੀ ਪੁਰਾਣੀ ਮੈਰਿਟ ਲਿਸਟ ਹੈ ਉਹਦੇ ਵਿੱਚੋਂ ਲੜਕੀ ਰੱਖੀ ਗਈ ਹੈ।
ਇਹਨੂੰ ਆਰਡਰ ਉਸ ਵੇਲੇ ਜੋ ਇਹ ਸਿਲੈਕਟ ਹੋ ਗਈ ਸੀਗੀ।
ਉਹੀ ਲੜਕੀ ਰੱਖੀ ਗਈ ਹੈ, ਜਦਕਿ ਹੁਣ ਰੱਖੀ ਨਹੀਂ ਜਾ
ਰੱਖੀ ਨਹੀਂ ਜਾ ਸਕਦੀ। ਮੇਰੀ ਬੇਨਤੀ ਸੁਣੋ, ਅਸੀਂ ਐਸਐਸ ਸਾਡੇ ਕੋਈ ਸੁਣਵਾਈ ਨਹੀਂ ਹੋਈ ਪੋਰਟਰੇਟ ਤੇ, ਜਿਹੜਾ ਸੀਐਮ ਪੋਰਟਰੇਟ ਆ। ਅਸੀਂ ਦੁਬਾਰਾ ਉਹ ਗਏ ਐਸਐਸਪੀ ਕੋਲ, ਅਸੀਂ ਕਿਹਾ ਸਾਡੀ ਨਹੀਂ ਸੁੱਤੇ ਕੋਈ, ਮੈਂ ਸਾਨੂੰ ਆਇਆ ਕੋਈ ਅਪਡੇਟ ਆਈ ਹੈ, ਤੁਸੀਂ ਕਰੋ। ਕਹਿੰਦੇ ਯਾਰ ਮੇਰੇ ਤੇ ਬਹੁਤ ਪ੍ਰੈਸ਼ਰ ਹੈ, ਮੈਂ ਤੇ ਕੋਈ ਐਕਸ਼ਨ ਨਹੀਂ ਲੈ ਸਕਦਾ। ਸਾਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ। ਉਸ ਸਰਕਾਰ ਦੇ ਦੌਰ 'ਚ ਜਿਹੜੀ ਆਪਣੇ ਆਪ ਦੇ ਵੱਡੇ ਵਾਅਦੇ ਕਰਦੀ ਸੀ ਅਸੀਂ ਕਰਪਸ਼ਨ ਖਤਮ ਕਰਾਂਗੇ, ਜਿਹਦੇ ਵਿੱਚ ਵੀਡੀਓ ਸੀਗੀ, ਰਿਕਾਰਡਿੰਗ ਸੀਗੀ, ਸਭ ਕੁਝ ਸੀਗਾ ਕਿ 2.5-2.5 ਲੱਖ ਰੁਪਈਆ ਦੋ ਬੰਦੇ ਲਿਆ ਸੀਗਾ। ਉਹ 2.5-2.5 ਲੱਖ ਦੀ ਇੱਕ ਦੀ ਵੀਡੀਓ ਆਈ, ਹੋਰ ਕਿੰਨੇ ਲਿੱਤੇ ਹੋਊਗੇ? ਠੀਕ ਹੈ, ਨੂੰ ਸਮਝੋ। ਉਹ ਵੀਡੀਓ ਸਰ ਜਿਹੜਾ ਬੰਦੇ ਕੋਲ ਸੀਗੀ, ਉਹਦਾ ਵਿਚਾਰਾ ਇੰਨਾ ਡਰਪੋਕ ਡਰ ਗਿਆ ਵਿਚਾਰਾ। ਉਸ ਵੇਲੇ ਸਾਡੇ ਨਾਲ ਉਹਦੇ ਵੱਲੋਂ ਕੰਪਲੇਂਟ, ਦੀਪਕ ਨਾਮ ਵੱਲੋਂ ਕੰਪਲੇਂਟ ਸੀਗੀ, ਉਹਨੇ ਇੱਕ ਮਾਲਟੋਨ ਵੀ ਕੰਪਲੇਂਟ ਦਿੱਤੀ ਸੀ, ਉਹਨੂੰ ਕੁੱਟਿਆ ਮਾਰਿਆ ਸੀਗਾ। ਫਿਰ ਮੁੜ ਕੇ ਆਪਾਂ ਬਿਜਲੀ ਜਲੰਧਰ, ਉਸ ਵੇਲੇ ਵੀ ਕਰਪਸ਼ਨ ਹੋਈ ਆ ਤੇ ਹੁਣ ਨਹੀਂ ਹੋਊਗੀ? 2 ਸਾਲ ਬਾਅਦ ਜਿਹਨੂੰ ਹਾਊਸ ਦੇ ਵਿੱਚ ਭੰਗ ਕਰ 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 ਦਿੱਤਾ ਗਿਆ ਪੋਸਟਾਂ ਨੂੰ। ਮੈਂ ਚਾਹੁੰਦਾ ਕਿਉਂ ਸਾਨੂੰ ਅਸੀਂ 32 37 ਬੰਦੇ ਅਸੀਂ ਕਿਉਂ ਕਰ ਰਹੇ, ਜਿਹੜੇ ਵਿਚਾਰੇ ਹੜਤਾਲਾਂ ਕਰਦੇ ਆ, ਜਿਹੜੇ ਸੀਵਰਮੈਨ ਹੜਤਾਲ ਤੇ ਬੈਠੇ ਸੀ, ਕਰ ਦੇਣ ਉਹਨਾਂ ਨੂੰ ਵਿਚਾਰਿਆਂ ਨੂੰ, ਜਿਹੜੇ ਸੀਵਰ ਦੀਆਂ ਪਾਣੀ ਦੀਆਂ ਚੁਲੀਆਂ ਪੀਂਦੇ ਆ, ਜਿਹੜੇ ਰੋਜ਼ ਆਪਣਾ ਸਾਨੂੰ ਸਫਾਈ ਦੇ ਵਿੱਚ ਸਾਨੂੰ ਰੱਖਦੇ ਆ ਸੀਵਰ ਆਪਣੇ ਸਫਾਈ ਵਾਲੇ, ਸਾਨੂੰ ਕੀ ਲੋੜ ਵਾ ਸਾਨੂੰ ਬਾਹਰੋਂ ਬੰਦੇ ਸੱਦਣ ਦੀ ਵਿੱਚ ਪਾਉਣ ਦੀ?
ਅੱਜ ਹੁਣ ਕੀ ਚਾਹੁੰਦੇ ਤੁਸੀਂ?
ਇਹ ਇੱਦਾਂ ਦੀ ਜੁਆਇਨਿੰਗਾਂ ਨਹੀਂ ਹੋਣੀ ਚਾਹੀਦੀਆਂ। ਜਿਹੜੇ ਸਾਡੀਆਂ ਇਸ ਵੇਲੇ ਪੋਸਟਾਂ ਖਾਲੀ ਆ, ਜਿਹੜੇ ਇਹਨਾਂ ਕੋਲ ਇਸ ਵੇਲੇ ਫੁੱਲ ਐਕਸਪੀਰੀਅੰਸ ਵਾਲੇ ਸਫਾਈ ਕਰਮਚਾਰੀ ਆ, ਜਿਹੜੇ ਸੀਵਰਮੈਨ, ਜਿਹੜੇ ਮਾਲੀ ਆ, ਉਹਨਾਂ ਨੂੰ ਇਹ ਪੋਸਟਾਂ ਤੇ ਰੱਖਿਆ ਜਾਵੇ।
ਤੁਸੀਂ ਇਸ ਸੰਬੰਧੀ ਕਮਿਸ਼ਨਰ ਨਾਲ ਜਾਂ ਮੇਅਰ ਨਾਲ ਗੱਲ ਕੀਤੀ ਹੈ ਤੁਸੀਂ?
ਮੇਅਰ ਸਾਹਿਬ ਨਾਲ ਗੱਲ?
ਮੇਅਰ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ ਜੀ।
ਉਹਨਾਂ ਦਾ
ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਗੌਰ ਕਰਾਂਗੇ।
ਅਗਰ ਫੇਰ ਵੀ ਇਹ ਜੁਆਇਨਿੰਗ ਹੋ ਜਾਂਦੀ, ਤੁਹਾਡੀ ਨੈਕਸਟ ਫਿਊਚਰ
ਭਾਜੀ, ਮੈਂ ਦੇਖੋ, ਮੈਂ ਨਾ ਸਾਰੇ ਕੌਂਸਲਰਾਂ ਨੂੰ ਬੇਨਤੀ ਕਰਦਾ, ਮੈਂ ਆਪਣੇ ਨਾਲ ਦਿਆਂ ਨੂੰ ਕਿ ਮੇਰਾ ਸਾਥ ਦਿਓ। ਇਹ ਕਾਰਪੋਰੇਸ਼ਨ 'ਚ ਕਰਪਸ਼ਨ ਹੁੰਦੀ ਆ, ਇਹਨੂੰ ਰੋਕੀਏ। ਨਹੀਂ ਤਾਂ ਮੈਂ ਭਾਜੀ ਕਾਰਪੋਰੇਸ਼ਨ ਦੇ ਬਾਹਰ ਭੁੱਖ ਹੜਤਾਲ ਤੇ ਬੈਠੂੰਗਾ, ਇਕੱਲਾ ਹੀ ਬੈਠੂੰਗਾ। ਮੇਰੀ ਸਾਥ ਜਿਹੜਾ ਦਊਗਾ, ਮੈਂ ਮੇਰੇ ਜ਼ਰੂਰ ਆਣ। ਮੈਂ ਜਦੋਂ ਇਹ ਇਸ ਕੁੜੀ ਦੇ ਨਹੀਂ, ਮੈਂ ਕੁੜੀ ਦਾ ਕੋਈ ਦੁਸ਼ਮਣ ਨਹੀਂ ਹੈਗਾ ਇਹਦਾ, ਪਰ ਮੈਂ ਕਾਨੂੰਨ ਦੇ ਨਾਲ ਹਾਂ ਤੇ ਉਹ ਕਾਨੂੰਨ ਤੋਂ ਬਾਹਰ ਹੋ ਕੇ ਕਾਰਪੋਰੇਸ਼ਨ ਕਰੂਗੀ, ਹੋਰ ਮੈਨੂੰ ਜੁਆਇਨਿੰਗ ਕਰਾਊਗੀ, ਮੈਂ ਉਹਦਾ ਉੱਥੇ ਆਪਣਾ ਮਰਨ ਅਨਸ਼ਨ ਤੇ ਹੜਤਾਲ ਤੇ ਭੁੱਖ ਹੜਤਾਲ ਤੇ ਬੈਠੂੰਗਾ। ਇਹ ਮੇਰਾ ਸੰਕਲਪ ਰਹੇਗਾ ਮੇਰਾ।
ਪ੍ਰਧਾਨ ਜੀ, ਇੱਕ ਚੀਜ਼ ਹੋਰ ਕਲੀਅਰ ਕਰੋ।
ਹਾਂਜੀ।
ਇਹ ਜਿਹੜੀ ਨੋਟੀਫਿਕੇਸ਼ਨ ਜਾਰੀ ਹੋਈ ਸੀ ਐਡਵਰਟਾਈਜ਼ਮੈਂਟ ਦੀ, ਉਹ ਕਿਹੜੇ ਸੰਨ 'ਚ ਜਾਰੀ ਹੋਈ ਸੀ?
ਹਾਂਜੀ। ਉਹ 23 ਚ ਜੀ।
23 'ਚ। ਤੇ ਮਤਾ ਕਦੋਂ ਪਾਸ ਹੋਇਆ ਸੀ ਤੁਹਾਡਾ ਕਾਰਪੋਰੇਸ਼ਨ ਦੇ ਵਿੱਚ?
ਇਹ ਹੁਣ ਦੀ ਮੀਟਿੰਗ 'ਚ।
ਇਹ ਹੁਣ ਪਾਸ ਹੋਇਆ, 2025 ਚ ਪਾਸ ਹੋਇਆ, 2 ਸਾਲ ਬਾਅਦ ਮਤਾ ਪਾਸ ਹੋਇਆ ਇਸ ਨੋਟੀਫਿਕੇਸ਼ਨ ਤੋਂ ਬਾਅਦ।
25 ਚ। 25 ਚ, ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਸ ਨੋਟੀਫਿਕੇਸ਼ਨ ਦੇ ਰਾਹੀਂ ਉਹਨੂੰ ਜੌਬ ਤੇ ਰੱਖ ਲਿਆ ਗਿਆ ਸੀ ਕੁੜੀ ਨੂੰ, ਜਿਹਦਾ ਤੁਹਾਡੇ ਕੋਲ ਲੈਟਰ ਆਇਆ, ਉਦੋਂ ਰੱਖ ਲਿਆ ਗਿਆ।
ਹਾਲੇ ਨਹੀਂ ਰੱਖਿਆ ਜੀ। ਹਾਂ, ਉਹਨੂੰ ਉਦੋਂ, ਹਾਂਜੀ, ਉਦੋਂ ਰੱਖ ਲਿਆ। ਹਾਂਜੀ ਹਾਂਜੀ,
2 ਸਾਲ ਬਾਅਦ ਮਤਾ ਪਾਸ ਹੋਇਆ 2025 ਦੇ ਵਿੱਚ, ਠੀਕ ਹੈ।
ਬਿਲਕੁਲ ਜੀ।
ਉਸ ਤੋਂ ਬਾਅਦ ਤੁਹਾਡਾ ਵਿਰੋਧ ਸ਼ੁਰੂ ਹੋ ਗਿਆ।
ਉਸ ਤੋਂ ਬਾਅਦ ਵਿਰੋਧ ਸ਼ੁਰੂ ਹੋਇਆ।
ਹੁਣ ਤੁਸੀਂ ਕਹਿ ਰਹੇ ਕਿ 23 ਦੇ ਜਿਹੜੀ ਵੈਕੈਂਸੀ ਸੀਗੀ ਉਸ ਦੇ ਵਿੱਚ ਭ੍ਰਸ਼ਟਾਚਾਰ ਹੋਇਆ ਕਿ 25 ਦੇ ਵਿੱਚ ਭ੍ਰਸ਼ਟਾਚਾਰ ਹੋਇਆ?
ਨਹੀਂ, 23 ਚ ਤਾਂ ਭਾਜੀ ਹੋਇਆ ਹੋਇਆ ਵਾ, ਇਹ ਵੀ ਭ੍ਰਸ਼ਟਾਚਾਰ ਹੀ ਹੈ। ਤੁਸੀਂ ਦੱਸੋ 2 ਸਾਲ ਬਾਅਦ ਕਿੱਦਾਂ ਹੋ ਸਕਦੀ ਹੈ ਭਾਜੀ? ਤੁਸੀਂ ਸਮਝਦੇ ਨਹੀਂ ਗੱਲ ਨੂੰ ਯਾਰ। ਤੁਸੀਂ ਕਿਸੇ
ਜਿਹੜੀ ਇੱਕ ਚੀਜ਼ ਨਲ ਐਂਡ ਵੋਇਡ ਹੋ ਗਈ, ਖਤਮ ਹੋ ਗਈ, ਉਹਨੂੰ ਦੁਬਾਰਾ ਉਸੇ ਹੀ ਮੈਰਿਟ ਲੈ ਕੇ ਉਹਨੂੰ ਅਪਾਇੰਟ ਨਹੀਂ ਕੀਤਾ
ਹੋ ਵੀ ਪਈ ਆ, ਉਹਨੂੰ ਰੀਜ਼ਨ ਕਿੱਦਾਂ ਕਰ ਦੋਗੇ ਉਹਨੂੰ? ਨਹੀਂ ਉਹ ਕੀਤਾ ਸਰ।
ਤੇ ਸਰ, ਇਹ 2 ਸਾਲ ਕਿੱਥੇ ਸੀ ਲੇਡੀ ਇਹ?
ਇਹ ਨਗਰ ਨਿਗਮ ਨੇ ਮਤੇ ਪਾਤੇ ਇਹਦੇ ਅਗੇਂਸਟ।
ਮੈਂ ਦੱਸਦਾ ਤੁਹਾਨੂੰ, ਇਹ ਲੜਕੀ, ਇਹ ਲੇਡੀ ਕਹਿ ਰਹੀ ਆ ਮੇਰਾ ਐਕਸੀਡੈਂਟ ਹੋ ਗਿਆ ਸੀ ਇੰਟਰਵਿਊ ਤੋਂ ਜਾਂਦੇ, ਮੈਂ ਜੀ ਏਦਾਂ ਕਰਕੇ ਨਹੀਂ ਆ ਸਕੀ। ਕਿਆ ਇਹਨੇ ਮੈਡੀਕਲ ਕਾਗਜ਼ ਹੁਣ ਦਿੱਤੇ? ਕਿਆ ਇਹਨੇ ਉਸ ਵੇਲੇ ਦਿੱਤੇ? ਉਹ ਦਿੱਤੇ ਤੇ ਉਹ ਆਪਣੇ ਸਰਕਾਰੀ ਹਸਪੀਟਲ ਡਾਕਟਰ ਉਹਦੀ ਟੀਮ ਬਣਾ ਕੇ ਉਹਦੀ ਜਾਂਚ ਕਰਨ, ਉਹ ਕਿੰਨੇ ਕੁ ਅਸਲੀ ਆ, ਕਿੰਨੇ ਕੁ ਨਕਲੀ ਆ।
ਤੁਹਾਨੂੰ ਕੀ ਲੱਗਦਾ, ਨਕਲੀ ਨਿਕਲਣਗੇ ਉਹ?
ਭਾਜੀ ਮੈਨੂੰ ਲੱਗਦਾ ਹੁਣ ਦਿੱਤੇ ਨਕਲੀ ਆ ਜੀ। ਤੁਸੀਂ ਗੱਲ ਸਮਝ
ਭਾਜੀ, ਇੱਕ ਗੱਲ ਹੋਰ ਦੱਸੋ, ਜਿੱਦਾਂ ਹੁਸ਼ਿਆਰਪੁਰ ਦੇ ਵਿੱਚ ਬਾਹਰਲੇ ਜ਼ਿਲ੍ਹੇ ਵਾਲੇ ਤਾਂ ਭਰਤੀ ਹੋ ਸਕਦੇ ਆ?
ਭਾਜੀ, ਇਹ ਗਲਤ ਆ। 2009 ਚ ਬਿਲਕੁਲ ਨਹੀਂ ਹੋਇਆ ਸੀਗਾ। 2009 ਚ ਉਹੀ ਬੰਦੇ 2007 ਤੱਕ ਜਿਹੜੇ ਭਰਤੀ ਪਹਿਲਾਂ ਹੋਏ ਸੀ, ਮੁਹੱਲਾ ਸੈਂਟਰ ਕਮੇਟੀ ਸੀਗੀ, 2000 ਜਿਹੜੇ ਕੋਈ 80 90 ਦੇ 95 ਲੱਗੇ, ਜਿਹੜੇ 7 ਤੱਕ ਦੇ ਤੱਕ ਸੀਗੇ ਉਹ ਸਾਰੇ ਕੀਤੇ ਸੀਗੇ। ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ, ਤੀਕਸ਼ਣ ਸੂਦ ਜੀ ਮੰਤਰੀ ਸੀਗੇ, ਉਹਦੇ 'ਚ ਕੋਈ ਆਪਾਂ ਐਡਵਰਟਾਈਜ਼ਮੈਂਟ ਨਹੀਂ, ਕੋਈ ਕੁਛ ਨਹੀਂ ਹੋਈ ਸੀਗੀ। ਉਹ 'ਚ ਡਾਇਰੈਕਟਰ ਜਿਹੜਾ ਕੋਈ ਫੁੱਲ ਐਕਸਪੀਰੀਅੰਸ ਸੀਗਾ ਉਹਨਾਂ ਨੂੰ ਰੱਖਿਆ ਗਿਆ ਸੀਗਾ। ਹੁਣ ਵੀ ਫੁੱਲ ਐਕਸਪੀਰੀਅੰਸ ਜਿਹੜੇ ਸਾਡੇ ਸਫਾਈ ਕਰਮਚਾਰੀ, ਸੀਵਰਮੈਨ, ਮਾਲੀ ਆ, ਉਹਨਾਂ ਨੂੰ ਰੱਖਿਆ ਜਾਵੇ। ਮੇਰੀ ਇਹ ਬੇਨਤੀ।
ਸਰ, ਜੇ ਤੁਸੀਂ ਆਹ ਜਿਹੜੀ ਲੜਕੀ ਜੇ ਹੁਣ ਜੁਆਇਨ ਹੋ ਜਾਂਦੀ, ਕਿਸ ਕਿਸ ਨੂੰ ਜ਼ਿੰਮੇਵਾਰ ਸਮਝਦੇ ਹੋ? ਤੁਸੀਂ ਆਪਦਾ ਸਟੈਪ ਤੇ ਦੱਸਤਾ ਸੀ ਅੰਸ਼ਾਂ ਦੇ ਵਿੱਚ।
ਭਾਜੀ ਇਹ ਕਾਰਪੋਰੇਸ਼ਨ ਦੇ ਅਫਸਰ ਹੀ ਆ ਜਿਹੜੇ ਇਸ ਚੀਜ਼ ਦੇ ਨੂੰ ਕਰਦੇ ਆ। ਮੈਂ ਤੁਹਾਨੂੰ ਦੱਸੀ ਜਾਂਦਾ, ਇੱਕ ਕਿਸੇ ਸੁਪਰਡੈਂਟ ਦੇ ਕੋਲ ਫਾਈਲ ਜਾਂਦੀ ਆ, ਉਹ ਡਾਇਰੈਕਟਰ ਕੋਈ ਸੈਂਟਰੀ ਇੰਸਪੈਕਟਰ ਥੋੜੀ ਉਹਨੂੰ ਦਊਗਾ, ਉਹਨੂੰ ਕਮਿਸ਼ਨਰ ਜਾਂ ਅਸਿਸਟੈਂਟ ਕਮਿਸ਼ਨਰ ਹੀ ਦਊਗਾ ਉਹਨੂੰ। ਉਹ ਜ਼ਿੰਮੇਵਾਰ ਤੇ ਕਮੇਟੀ ਦਾ ਸੀਨੀਅਰ ਅਫਸਰ ਹੀ ਆ ਜੀ।
ਠੀਕ ਹੈ।
ਤੇ ਦੇਖੋ, ਇਹਦੇ ਵਿੱਚ ਮੈਂ ਕਲੀਅਰ ਕਰਨਾ ਚਾਹਾਂਗੀ ਕਿ ਜਿਹੜਾ ਇਹ ਮਾਮਲਾ ਹੈ, ਮੇਰੇ ਅੱਜ ਹੀ ਨੋਟਿਸ 'ਚ ਲੈ ਕੇ ਆਏ ਹੋ ਤੁਸੀਂ ਲੋਕ।
ਮਾਮਲਾ ਹੈ।
ਮੈਂ ਇੱਕ ਵਾਰ ਇਹਨੂੰ ਚੈੱਕ ਕਰ ਲੈਂਦੀ ਹਾਂ ਕਿ ਇਹਦੇ ਵਿੱਚ ਕੀ ਸਟੇਟਸ ਕੀ ਆ। ਬਟ ਮੈਂ ਇਹਦੇ ਨਾਲ ਤੁਹਾਨੂੰ ਇਹ ਵੀ ਇਨਸ਼ੋਰ ਕਰਨਾ ਚਾਹਾਂਗੀ ਕਿ ਜੋ ਵੀ ਐਸ ਪਰ ਰੂਲਸ ਕਾਰਵਾਈ ਹੈ, ਐਸ ਪਰ ਰੂਲਸ ਹੀ ਅਸੀਂ ਇਹਨੂੰ ਕਰਾਂਗੇ। ਕੋਈ ਵੀ ਇਸ ਤਰ੍ਹਾਂ ਦਾ ਕੰਮ ਜਿਹੜਾ ਉਹ ਇੱਥੇ ਨਹੀਂ ਕੀਤਾ ਜਾਏਗਾ ਕਿ ਜਿਹੜਾ ਰੂਲਸ ਦੇ ਅਗੇਂਸਟ ਹੋਵੇ।
ਉਹ ਕਹਿ ਰਹੇ ਆ ਵੀ ਇਸ ਤਰ੍ਹਾਂ ਦੀ ਜਿਹੜੀ ਅਪਾਇੰਟਮੈਂਟਸ ਹੈ, ਜਦ ਮਤਾ ਪੈ ਚੁੱਕਾ ਨਗਰ ਨਿਗਮ ਦੇ ਵਿੱਚੋਂ ਵੀ ਪੁਰਾਣੀ ਜਿਹੜੀ ਹੈ ਨਹੀਂ ਹਾਜ਼ਰ ਹੋਏ ਆ, ਨਵੇਂ ਸਿਰੇ ਤੋਂ ਅਪਾਇੰਟਮੈਂਟ ਹੋਣੀ ਹੈ, ਨਵੇਂ ਸਿਰੇ ਤੋਂ ਕਾਰਵਾਈ ਹੋਣੀ ਹੈ, ਫਿਰ ਇੱਕ ਨੂੰ ਕਿਸ ਤਰ੍ਹਾਂ ਦਿੱਤਾ ਜਾ ਸਕਦਾ?
ਮੈਂ ਦੇਖੋ ਪਹਿਲਾਂ ਹੀ ਇਹ ਕਹਿ ਚੁੱਕੀ ਹਾਂ ਕਿ let me check the file. ਜੇ ਸਾਡੇ ਕੋਲ ਇਸ ਤਰ੍ਹਾਂ ਦਾ ਕੁਝ ਵੀ ਪ੍ਰੋਸੀਜਰ ਆਇਆ, ਫੋਲੋ ਹੋ ਰਿਹਾ, ਮੈਨੂੰ ਚੈੱਕ ਕਰ ਲੈਣ ਦਿਓ। ਜੋ ਵੀ ਰੂਲਸ ਦੇ ਅਕੋਰਡਿੰਗ ਕਾਰਵਾਈ ਬਣਦੀ ਹੈ, ਅਸੀਂ ਉਹੀ ਕਰਾਂਗੇ।
ਠੀਕ।